ਸਵਾਗਤ ਹੈ ਅੱਜ ਦੇ ਨਵੇਂ ਵਲੌਗ 'ਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਬਿਲਕੁਲ ਠੀਕ ਹਾਂ। ਤਕਰੀਬਨ 11:30 ਵੱਜ ਚੁੱਕੇ ਨੇ। ਇਸ ਟਾਈਮ ਆਪਾਂ ਖੇਤ ਬੈਠੇ ਸੀ। ਸੋ ਕੱਲ੍ਹ ਨੂੰ ਆਪਣੀ ਪਾਣੀ ਦੀ ਵਾਰੀ ਹੈ, ਕੱਲ੍ਹ ਨੂੰ ਸੰਡੇ ਹੈ ਤੇ ਪਾਣੀ ਦੀ ਵਾਰੀ ਆਪਾਂ ਬਾਗ 'ਚ ਲਾਉਣੀ ਹੈ। ਤੇ ਕਿਉਂਕਿ ਬਹੁਤ ਗਰਮੀ ਪੈ ਰਹੀ ਹੈ ਤੇ ਬਾਗ ਨੂੰ ਫਿਲਹਾਲ ਪਾਣੀ ਦੀ ਲੋੜ ਹੈ। ਪਾਣੀ ਦੀ ਲੋੜ ਕਰਕੇ ਇਸ ਨੂੰ ਇਸ ਵਾਰੀ ਪਾਣੀ ਲਾਵਾਂਗੇ ਆਪਾਂ, ਕਿਉਂਕਿ ਜ਼ਮੀਨ ਬਹੁਤ ਥੱਲੇ ਸੁੱਕ ਚੁੱਕੀ ਹੈ। ਜ਼ਮੀਨ ਸੁੱਕਣ ਕਰਕੇ ਜਿਹਦੇ ਨਾਲ ਬੂਟੇ ਦੇ ਵਿੱਚ, ਕਿੰਨੂਆਂ ਦੇ ਵਿੱਚ ਰਸ ਪੈਣਾ ਸ਼ੁਰੂ ਹੋ ਗਿਆ ਤੇ ਇਸ ਟਾਈਮ ਇਸ ਨੂੰ ਪਾਣੀ ਦੀ ਬਹੁਤ ਜ਼ਿਆਦਾ ਲੋੜ ਹੈ। ਤੇ ਕੱਲ੍ਹ ਨੂੰ ਆਪਾਂ ਇਹਨੂੰ ਲਾਵਾਂਗੇ ਪਾਣੀ। ਤੇ ਆਪਾਂ ਸ਼ੁਰੂ 'ਚ ਤੋਂ ਲੈ ਕੇ ਲਗਭਗ ਆਪਣੇ ਕੋਲੇ 4 ਘੰਟੇ ਵਾਰੀ ਹੋਊਗੀ ਤੇ ਆਪਾਂ ਪਾਣੀ ਨਹਿਰ ਦਾ ਇਹਨੂੰ ਬਾਗ ਨੂੰ ਦੇਵਾਂਗੇ। ਤੇ ਇਸ ਟਾਈਮ ਮੈਂ ਬਾਗ ਦੇ ਵਿੱਚ ਹੀ ਫਿਰ ਰਿਹਾ, ਗਰਮੀ ਬਹੁਤ ਪੈ ਰਹੀ ਹੈ, ਸੇਕ ਵੱਜ ਰਿਹਾ ਤੇ ਉਧਰ ਬੰਦੇ ਕੇਰ ਚੁਗੀ ਜਾਂਦੇ ਆ ਥੱਲੇ, ਕਿਉਂਕਿ ਇਹਨੂੰ ਆਪਾਂ ਥੱਲੋਂ ਸਾਫ਼ ਕਰਕੇ ਉਸ ਤੋਂ ਬਾਅਦ ਇਹਨੂੰ ਪਾਣੀ ਲਾ ਦਾਂਗੇ। ਕਿਉਂਕਿ ਕੇਰ ਬਹੁਤ ਡਿੱਗੀ ਪਈ ਹੈ, ਆਪਾਂ ਚੱਕੀ ਨਹੀਂ ਉਸ ਤੋਂ ਬਾਅਦ। ਤੇ ਇੱਧਰ ਪਰਲੀ ਸਾਈਡ ਛੋਟਾ ਬਾਗ ਆਪਣਾ, ਉਹਦਾ ਇੱਕ ਡਾਹਣਾ ਤਾਂ ਬਹੁਤ ਜ਼ਿਆਦਾ ਟੁੱਟਣ ਵਾਲਾ ਹੋਇਆ ਪਿਆ ਉਸ ਦਾ। ਉਹ ਆਪਣੀ ਕੋਸ਼ਿਸ਼ ਇਹ ਹੋਊਗੀ ਵੀ ਦੋ ਵਾਰੀਆਂ 'ਚ ਆਪਾਂ ਬਾਗ ਨੂੰ ਪਾਣੀ ਲਾ ਕੇ ਕੰਪਲੀਟ ਕਰ ਦਈਏ, ਕਿਉਂਕਿ ਦੁਗਾ ਗਰਮੀ ਪੈ ਰਹੀ ਹੈ, ਗਰਮੀ ਦੇ ਕਾਰਨ ਬਾਗ ਨੂੰ ਹੁਣ ਜ਼ਿਆਦਾ ਪਾਣੀ ਦੀ ਲੋੜ ਹੈ। ਇਸ ਕਰਕੇ ਆਪਾਂ ਚਾਹੁੰਦੇ ਹਾਂ ਵੀ ਇਹਨੂੰ ਪਾਣੀ ਲੱਗ ਜੇ। ਆਹ ਦੇਖੋ ਖਾਲਾ, ਆਹ ਦੇਖੋ ਬੂਟਿਆਂ ਦਾ ਕਿਵੇਂ ਪੱਟ ਹੀ ਜਾਂਦੇ ਆ। ਉਹ ਆਪਾਂ ਉਦੋਂ ਦੇ ਹਲ ਮਾਰ ਕੇ ਹੀ ਛੱਡੇ ਪਏ ਆ ਬਾਗ 'ਚ, ਕਿਉਂਕਿ ਉਦੋਂ ਬਾਅਦ ਆਪਾਂ ਇਹਨੂੰ ਨਾ ਹੀ ਵਾਹਿਆ। ਮੀਂਹ ਪਿਆ ਜਦੋਂ, ਉਦੋਂ ਬਾਅਦ ਉਦੋਂ ਹਲ ਮਾਰ ਕੇ ਛੱਡ ਤੇ, ਉਦੋਂ ਬਾਅਦ ਥੋੜ੍ਹਾ ਬਹੁਤ ਮੀਂਹ ਪਿਆ, ਨਹੀਂ ਉੱਦਾਂ ਹੀ ਪਿਆ ਵਾਹਣ। ਹੁਣ ਆਪਾਂ ਇਹਨੂੰ ਕੁਛ ਨਹੀਂ ਕਰਦੇ, ਬਸ ਜਦੋਂ ਪਾਣੀ ਲੱਗ ਗਿਆ ਤੇ ਇਹਨੂੰ ਆਪਾਂ ਇੱਕ ਵਾਰੀ ਰੂਟਾਵੇਟਰ ਮਾਰ ਦਾਂਗੇ, ਬਸ ਉਸ ਤੋਂ ਬਾਅਦ ਇਹਨੂੰ ਕੁਛ ਨਹੀਂ ਕਰਦੇ ਤੇ ਇੱਦਾਂ ਹੀ ਪਿਆ ਰਹੂਗਾ। ਸੋ ਫਿਲਹਾਲ ਮੈਂ ਬਾਗ 'ਚ ਬੈਠਾ ਸੀ ਬੂਟੇ ਦੀ ਛਾਵੇਂ, ਠੰਡਾ ਥਾਂ ਹੈ, ਵਧੀਆ ਮਜ਼ਾ ਆਉਂਦਾ ਇੱਥੇ ਬਹਿ ਕੇ, ਕਿਉਂਕਿ ਸ਼ਾਂਤੀ ਜਿਹੀ ਮਿਲਦੀ ਹੈ। ਤੇ ਸਕੂਨ ਜਿਹਾ ਮਿਲਦਾ ਹੈ। ਤੇ ਅੱਜ ਅਸੀਂ ਛੇਤੀ ਆ ਗਏ ਸੀਗੇ, 10 ਕੁ ਵਜੇ ਘਰੋਂ ਆ ਗਏ ਸੀਗੇ ਖੇਤ ਨੂੰ। ਤੇ ਖੇਤ ਆ ਕੇ ਤੇ ਫਿਰ ਮੈਂ ਗੇੜਾ ਗੂੜਾ ਮਾਰ ਕੇ ਤੇ ਮੈਂ ਸੋਚਿਆ ਵੀ ਚੱਲ ਵਲੌਗ ਸ਼ੂਟ ਕਰ ਲੈਂਦੇ ਹਾਂ। ਤੇ ਕਿਉਂਕਿ ਹੋਰ ਕੋਈ ਮੇਰੇ ਕੋਲ ਲੋਕੇਸ਼ਨ ਨਹੀਂ ਹੁੰਦੀ ਵਲੌਗ ਸ਼ੂਟ ਕਰਨ ਨੂੰ, ਮੈਂ ਖੇਤ ਹੀ ਸ਼ੂਟ ਕਰ ਲੈਂਦਾ ਜਾਂ ਘਰੇ ਮਾੜਾ ਮੋਟਾ। ਤੇ ਬਾਕੀ ਬਾਹਰ ਨਿਕਲ ਕੇ ਮੈਂ ਕਦੇ ਵਲੌਗ ਸ਼ੂਟ ਨਹੀਂ ਕੀਤਾ। ਤੇ ਜਲਦੀ ਆਪਾਂ ਕੋਈ ਇਨਫੋਰਮੇਸ਼ਨ ਚੈਨਲ 'ਤੇ ਦੇਣੀਆਂ ਸ਼ੁਰੂ ਕਰਾਂਗੇ, ਵਧੀਆ ਚੀਜ਼ਾਂ ਲੈ ਕੇ ਆਵਾਂਗੇ। ਤੇ ਕਿਉਂਕਿ ਇਹਦੀ ਕੈਮਰਾ ਕੁਆਲਿਟੀ ਇੰਨੀ ਵਧੀਆ ਨਹੀਂ ਫੋਨ ਦੀ, ਤੇ ਇਹਦੇ ਵਿੱਚ ਕੋਈ ਵੇਖਣ ਵਾਲੇ ਨੂੰ, ਜਿਹੜਾ ਵੀਡੀਓ ਦੇਖਦਾ ਉਹਨੂੰ ਵੀ ਕੋਈ ਵਧੀਆ ਨਹੀਂ ਲੱਗਦਾ ਗਾ। ਤੇ ਆਪਾਂ ਸੋ ਵਧੀਆ ਵੀਡੀਓ ਕੁਆਲਿਟੀ, ਚੰਗੀ ਕੁਆਲਿਟੀ ਦੀਆਂ ਵੀਡੀਓ ਤੇ ਚੰਗੀਆਂ ਚੀਜ਼ਾਂ ਆਪਾਂ ਤੁਹਾਨੂੰ ਚੈਨਲ 'ਤੇ ਦਿਖਾਇਆ ਕਰਾਂਗੇ। ਤੇ ਸੋ ਆਪਣੇ ਸਬਸਕ੍ਰਾਈਬਰ ਕੋਈ ਬਾਹਲੇ ਜ਼ਿਆਦਾ ਨਹੀਂ ਤੇ ਨਾ ਹੀ ਆਪਣੇ ਕੋਈ ਇੰਨੇ ਵਿਊ ਆਉਂਦੇ ਆ, ਕਿਉਂਕਿ ਚੈਨਲ 'ਤੇ ਜਿੰਨੇ ਬੰਦੇ ਵੀ ਆਪਣੀ ਵੀਡੀਓ ਦੇਖਦੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਇਹੀ ਬੇਨਤੀ ਹੈ ਵੀ ਸਾਰੇ ਜਿਹੜੇ ਵੀ ਆਪਣੇ ਚੈਨਲ 'ਤੇ ਆਉਣ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ, ਤੇ ਤਾਂ ਕਿ ਤੁਹਾਨੂੰ ਜਿਹੜੀਆਂ ਮੇਰੀਆਂ ਆਉਣ ਵਾਲੀਆਂ ਵੀਡੀਓ ਹੈ ਉਹ ਆਪ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਆਪਾਂ ਨਵੀਂ ਨਵੀਂ ਜਾਣਕਾਰੀ ਕੋਈ ਜਿਹੜੀ ਵੀ ਆਪਾਂ ਨੂੰ ਆਪਣੇ ਕੋਲੇ ਹੋਇਆ ਕਰੂਗੀ, ਉਹ ਜ਼ਰੂਰ ਤੁਹਾਨੂੰ ਆਪਾਂ ਚੈਨਲ 'ਤੇ ਦੱਸਿਆ ਕਰਾਂਗੇ। ਸੋ ਇਸ ਟਾਈਮ ਬਾਗ ਦੇ ਵਿੱਚ ਬਹੁਤ ਗਰਮੀ ਹੈ, ਸੋ ਗਰਮੀ ਪੈ ਰਹੀ ਹੈ ਤੇ ਜਿਹਦੇ ਕਰਕੇ ਬਾਗ ਨੂੰ ਪਾਣੀ ਲਾਉਣਾ ਹੁਣ ਜ਼ਰੂਰੀ ਹੋਇਆ ਪਿਆ। ਤੇ ਆਹ ਦੇਖੋ, ਆਪਾਂ ਇੱਥੇ ਬੂਟਾ ਖਰਾਬ ਹੋ ਗਿਆ ਸੀ, ਇੱਥੇ ਆਪਾਂ ਛੋਟਾ ਬੂਝਾ ਲਾਤਾ। ਛੋਟਾ ਬੂਝਾ ਇਹ ਤਕਰੀਬਨ 2 ਸਾਲ ਦਾ ਹੈ ਤੇ ਆਪਾਂ ਇਹਦੀ ਕਟਾਈ ਕਟੂਈ ਨਹੀਂ ਕਰੀ, ਇਹ ਇੱਦਾਂ ਹੀ ਖੜ੍ਹਾ ਤੇ ਉਮੀਦ ਹੈ ਵੀ ਅਗਲੇ ਸਾਲ ਤਾਈਂ ਇਹ ਪੂਰਾ ਵੱਡਾ ਬਣ ਜੂਗਾ ਤੇ ਫਲ ਦੇਣ ਲੱਗ ਜੂਗਾ। ਜਿਹੜੀ ਆਪਾਂ ਓਵਰ ਹਾਈਡਿੰਗ ਕਟਾਈ ਕਰਦੇ ਹਾਂ, ਉਹਦੇ ਨਾਲ ਬੂਟੇ ਦੀ ਗਰੋਥ ਨਹੀਂ ਹੁੰਦੀ ਗੀ ਤੇ ਬਾਰ-ਬਾਰ ਕੱਟਣ ਕਰਕੇ ਤੇ ਉਹਨੂੰ ਫਲ ਨਹੀਂ ਆਉਂਦਾ ਛੇਤੀ, ਜਿਹਦੇ ਕਰਕੇ ਆਪਾਂ ਨੂੰ ਕਟਾਈ ਹਮੇਸ਼ਾ ਬਹੁਤ ਘੱਟ ਕਰਨੀ ਚਾਹੀਦੀ ਹੈ ਛੋਟੇ ਬੂਟੇ ਦੀ। ਵੱਡੇ ਬੂਟੇ ਦੀ ਵੀ ਕਟਾਈ ਲਗਭਗ ਅੰਦਰੋਂ ਨਹੀਂ ਕਰਨੀ ਚਾਹੀਦੀ। ਆਪਾਂ ਵੱਢੀ ਜਾਂਦੇ ਹਾਂ ਪੱਠੇ, ਗਰਮੀ ਬਹੁਤ ਹੈ, ਕਿਉਂਕਿ ਮੈਂ ਜਾਣਾ ਸੀ ਘਰੇ, ਨਹੀਂ ਤਾਂ ਫਿਰ ਮੈਨੂੰ ਦੁਬਾਰੇ ਫਿਰ ਪੱਠੇ ਵੱਢਣ ਆਉਣਾ ਪੈਣਾ ਸੀ। ਤੇ ਸੋ ਆਪਾਂ ਪੱਠਿਆਂ ਵਾਲਾ ਕੰਮ ਨਿਬੇੜ ਦਿੰਦੇ ਹਾਂ। ਵੇਖ, ਥੱਬੀਆਂ ਵੱਢੀਆਂ ਪਈਆਂ ਤੇ ਇੱਕ ਥੱਬੀ ਹੋਰ ਵੱਢ ਲਈਏ।
ਤੇ ਫੇਰ ਚੱਲਦੇ ਆਂ ਆਪਾਂ ਘਰਾਂ ਨੂੰ। ਤੇ ਆਪਾਂ ਚੱਲਦੇ ਆਂ ਘਰ ਨੂੰ। ਤੇ ਮਗਰ ਰੇਹੜੀ ਤੇ ਪੱਠੇ ਦਿਖਦੇ ਹੋਣੇ ਤੁਹਾਨੂੰ। ਆਹ ਚੀਜ਼ ਘੈਂਟ ਲੱਗਦੀ ਹੈ ਪਿੰਡਾਂ ਦੀ, ਰੇਹੜੀਆਂ ਬਣਾਤੀਆਂ, ਰੇਹੜੀਆਂ ਨੇ ਸੁੱਖ ਵੀ ਬੜਾ ਕਰਤਾ। ਨਹੀਂ ਤਾਂ ਟਰੈਕਟਰ ਦਾ ਰੋਜ਼ 150 ਦਾ ਤੇਲ ਬਾਲ ਕੇ ਆਪਾਂ ਨੂੰ ਜਾਣਾ ਪੈਂਦਾ। ਆਹ ਦੇਖੋ ਸੜਕ, ਸੜਕ ਦੇ ਵਿੱਚ ਟੋਏ ਟੋਏ ਪੈ ਗਏ। ਇਹ ਜਦੋਂ ਮੀਂਹ ਆਉਂਦਾ, ਉਹਦੇ ਨਾਲ ਪਾਣੀ ਦੀ ਖਾਰ ਪੈਂਦੀ ਹੈ, ਪਾਸੇ ਮਿੱਟੀ ਪੱਕੀ ਨਹੀਂ, ਕੱਚੀ ਮਿੱਟੀ ਹੈ, ਸੋ ਸੜਕ ਟੁੱਟਦੀ ਰਹਿੰਦੀ ਹੈ। ਆਹ ਦੇਖੋ ਕਿੰਨਾ ਘੈਂਟ ਵਿਊ ਹੈ।